ਹੁਣ ਉਡਾ ਰਹੇ ਹਾਂ ਦੋਸਤੋ ਆਪਾਂ ਪਤੰਗ।
ਫੁੱਲ ਮਸਤੀ। ਅੱਜ ਨਹੀਂ ਪਤੰਗ ਧਰਦੇ ਇਹ, ਅੱਜ ਤਾਂ ਸਾਰਾ ਦਿਨ ਚਲੇ ਗੱਡੀ ਚਲੇ ਆ।
ਪਤੰਗ ਵੀ ਨਜ਼ਾਰਾ ਨਹੀਂ ਆਉਂਦਾ ਫਿਰ ਤੇ। ਜੇ ਦੂਜੀ ਡੋਰ ਹੋਵੇ ਨਾ, ਫੇਰ ਨਜ਼ਾਰਾ। ਕੀ ਤੇਰੀ ਹੁਣ ਤੈਨੂੰ ਹੁਣ ਖਿੱਚ ਪਾ ਕੇ ਦੇਖੀ ਓਏ।
ਪਾ ਲੈ।
ਲੈ ਹੁਣ ਫੜ ਕੇ ਦੇਖੀ ਮਾੜਾ।
ਹੁਣ ਖਿੱਚ ਪੈਂਦੀ ਆ ਓਏ, ਹੁਣ ਘੈਂਟ ਪੈਂਦੀ ਆ।
ਛੱਡੀ, ਛੱਡੀ।
ਹੁਣ ਨਹੀਂ, ਹੁਣ ਹਵਾ ਹੀ ਆ।
ਛੱਡੀ। ਬਾਹਰ ਨਹੀਂ ਸੁਣ ਕੇ ਆ ਰੀਲ ਦੀ ਸਾਰੀ।
ਹੁਣ ਕਿੰਨਾ ਦੂਰ ਆ ਗਿਆ, ਹੁਣ ਖਿੱਚ ਪੈਂਦੀ ਆ ਅਸਲੀ।
ਹੁਣ ਘੱਟ ਪੈਂਦੀ। ਹੁਣ 2 ਦਿਨਾਂ ਦੀਆਂ ਛੁੱਟੀਆਂ ਹੋ ਗਈਆਂ, 2 ਦਿਨ ਮੀਂਹ ਆਊਗਾ ਕਹਿੰਦੇ।
ਅੱਛਾ, ਕਹਿੰਦੇ ਆ ਮੀਂਹ ਆਊਗਾ?
ਹਾਂ।
ਤੁਸੀਂ ਕਿਹਤੋਂ ਸੁਣਿਆ?
ਆ ਮੈਂ ਨਾ ਆਪ ਅਭਿਜੋਤ ਨੇ ਦੱਸਿਆ।
ਅਭਿਜੋਤ ਨੇ ਦੱਸਿਆ?
ਹਾਂ।
ਅੱਛਾ।
ਹੁਣ ਪੈਂਦੀ ਆ ਖਿੱਚ।
ਹੁਣ ਮੀਂਹ ਨਾਲ ਹੀ ਠੰਡ ਵਧੂ ਪੁੱਤ ਇੱਕੇ ਦਿਨ। ਹੁਣ ਸ਼ਹੀਦੀ ਦਿਹਾੜਾ ਆਉਂਦਾ।
ਜਿਵੇਂ ਅੱਜ ਕਿੰਨੀ ਠੰਡ ਹੋ ਗਈ ਸੀ। ਹਾਂ। ਆਥਣੇ ਹੁਣ ਵੀ ਤਰੇਲ ਪਈ ਜਾਂਦੀ ਆ, ਦੇਖੋ।
ਹਾਂ। ਹੁਣ ਸ਼ਹੀਦੀ ਦਿਹਾੜੇ ਆ ਗਏ, ਹੁਣ ਠੰਡ ਹੀ ਪਊਗੀ, ਵਧੂਗੀ ਠੰਡ।
ਅਭੀ ਉਹ ਬੇਟਾ, ਅਭੀ ਉਹ ਬੇਟਾ ਗਿਆ।
ਖੜਾ ਖੜਾ ਤਾਂ ਬਾਬਾ ਪੱਕਾ।
ਇੰਨੀ ਦੂਰ ਨਹੀਂ।
ਮੈਂ ਤੈਨੂੰ ਕੁੱਟੂੰ ਜੇ ਹੁਣ ਬੇਰ ਸੁੱਟਿਆ।
ਹੌਲੀ ਪੁੱਤ, ਸੱਟ ਨਾ ਵੱਜੇ, ਗੁੱਲੀ ਧਿਆਨ ਨਾਲ ਮਾਰਿਆ ਕਰੋ।
ਹਾਂਜੀ ਮੰਮਾ।
ਕਈ ਵਾਰ ਅੱਖ ਉੱਖ ਤੇ। ਰੁਪਨੀਤ, ਕੱਚੇ ਬੇਰ ਨਾ ਤੋੜਿਓ ਪੁੱਤ।
ਇੰਨੀ ਦੂਰ ਹੁੰਦਾ ਹੀ ਨਹੀਂ। ਹੁੰਦਾ ਹੁੰਦਾ ਨਹੀਂ।
ਬਣਾਈ ਇਹਨਾਂ।
ਹੋ ਗਈ ਬੇਇੱਜ਼ਤੀ ਬਾਈ। ਇੱਕ।
ਤੂੰ ਇੱਥੇ ਬੈਠੀ ਰੁੱਸੀ। ਨਹੀਂ। ਆ ਜਾ ਖੇਡ ਲੈ, ਆ ਜਾ ਬੇਰ ਦੇਵਾਂ ਤੈਨੂੰ।
ਹਾਏ ਹਾਏ।
ਹਾਂ।
ਤੇਰਾ। ਉਹ ਨਹੀਂ ਨਾ।
ਅੱਗੇ ਆ।
ਹਰ ਕਿਹੜਾ ਗਿਆ? ਕੌਣ ਉੱਪਰ ਆ ਗਿਆ? ਮਿਲ ਗਿਆ ਸਕੂਲ।
ਬਸ, ਬਸ।
ਦੋ।
ਧਿਆਨ ਨਾਲ ਪੁੱਤ, ਗੁੱਲੀ ਧਿਆਨ ਨਾਲ ਮਾਰਨੀ।
ਇੱਧਰ ਹੋ ਜਾ।
ਚੱਲ। ਚੱਲ। ਆ ਚੱਲ। ਤੂੰ ਨਾ ਫੜੀ ਮੈਥੋਂ। ਚੱਲ।
ਆਊਟ।
ਕੌਣ ਆਊਟ ਹੋ ਗਿਆ?
ਏ। ਰਹਿਣ ਦੇ ਉੱਪੀ।
ਤੇ
ਮੈਂਗੋ ਦੇਵਾਂ?
ਆ ਜਾਓ।
ਮੈਂ ਕੰਧ ਤੇ ਚਲਾ ਕੇ ਛੱਡ ਦੇਣੀ ਆ। ਕਹਿੰਦੀ ਯਾਰ ਕੰਮ ਆਉਣਾਗਾ।
ਤੂੰ ਕਿਹਾ ਗੁੱਡੇ ਪੁੱਛ ਦੀ ਬਣਾਈ, ਉਹ ਹੱਲੇ ਲੱਗ ਗਿਆ ਤੇਰਾ ਕੁੱਤਾ ਆਏਗਾ, ਤੂੰ ਖਿਲਣ ਲੱਗੀ।
ਸਾਰਿਆਂ ਨੂੰ ਦੇ, ਇੱਥੇ ਰੱਖ ਲੈ, ਸਾਰੇ ਖਾ ਲਿਓ। ਬੈਠ, ਖਾ ਲਓ, ਖਾ ਲਓ ਪੁੱਤ, ਸਾਰੇ ਲੈ ਲਓ, ਵੰਡ ਕੇ ਖਾਣੀ ਹੈ।
ਆ ਕੌਣ ਲਾਇਆ ਗੁੱਡੇ ਲਾਏ ਆ ਖਾਂਗੇ ਨਹੀਂ ਹੋਇਆ, ਐ ਨਹੀਂ ਲਾਉਣੀ ਹੋਈ ਕੁਛ। ਚੁੱਪ ਹੋ ਜਾ। ਜੇ ਮਾਨ ਕੇ ਨਿਕਲ ਕੇ ਓ ਡੋਲੀ
ਮੈਂ ਇੱਥੇ ਲਾਵਾਂਗੇ ਓਏ ਅਭੀ, ਓਏ ਮੈਂ ਇੱਥੇ ਲਾ ਦਾਂ। ਆ ਦੇਖ ਓਏ, ਆ ਦੇਖ ਅਭੀ, ਓਏ ਅਭੀ।
ਹੈਂ?
ਓ ਮੇਰੀ ਗੱਲ ਤਾਂ ਸੁਣ ਲੈ।
ਤੂੰ ਖਾ ਲੈ।
ਓ ਮੇਰੀ ਗੱਲ ਤਾਂ ਸੁਣ ਲੈ। ਆ ਦੇਖ ਓਏ ਕਿੱਦਾਂ ਆ। ਅਸੀਂ ਬਾਅਦ ਖਾਵਾਂਗੇ ਕੱਟ ਕੇ।
ਕੱਟ ਕੇ ਖਾਓਗੇ? ਉਦੋਂ ਤਾਂ ਮਨਮੀਤ ਤਾਂ ਖਤਮ ਕਰ ਦੂ, ਫਿਨਿਸ਼ ਕਰ ਦੂ।
ਕਰਦਾ ਤਾਂ ਫਿਰ ਕੀ ਆ?
ਇੱਥੇ ਚੱਕੀ ਲਾ ਦੇ।
ਤੂੰ ਮੈਨੂੰ ਨਹੀਂ ਲਿਆ ਕੇ ਦਿੱਤਾ ਖਾਣ ਨੂੰ, ਖੋਆ ਨਹੀਂ ਲਿਆ। ਤੂੰ ਵੀ ਬੰਨਿਆ ਕਰ ਓਏ, ਤੂੰ ਗੁਰਸਿੱਖ ਮੁੰਡਾ ਹੈ। ਜ਼ਰੂਰੀ ਹੈ ਤੈਨੂੰ ਪੱਗ ਹੈ ਬੰਨਣੀ ਸਿੱਖ ਪੁੱਤ।
ਹੈਗੀ ਦਾਦੀ। ਬੰਨਣੀ ਨਹੀਂ ਆਉਂਦੀ।
ਮੈਨੂੰ ਆਉਂਦੀ ਆ ਤਾਂ ਇੱਥੇ ਵੱਧਦੀ ਆਉਂਦੀ ਆ।
ਹਾਂ।
ਲੰਬਾ ਜਿਹਾ ਬਣਾ ਲਿਆ।
ਪੱਗ ਸੋਹਣੀ ਲੱਗਦੀ ਹੈ ਬੰਨੀ। ਅੱਜ ਸ਼ਮੀਤ ਨੇ ਵੀ ਪਟਕਾ ਹੀ ਬੰਨ ਲਿਆ, ਪੱਗ ਨਹੀਂ ਬੰਨੀ।
ਬਹਿ ਗਿਆ ਉਹਦਾ ਕਰਕੇ ਮੈਂ ਲੇਟ ਹੋ ਗਿਆ।
ਅੱਜ ਵੱਧ ਲੇਟ ਹੋ ਗਏ ਤੁਸੀਂ।
ਮਾਛੜ ਦਾ ਕਰਕੇ ਮੈਂ ਤੁਰਨ ਲੱਗਾ ਵਧੀਆ ਘੰਟੇ ਮੂੰਹ ਲਾ ਗਿਆ ਉਹ। ਉਹ ਲੱਗ ਗਿਆ ਜੀ ਪੂਰਾ। ਫਿਰ ਆਪਦੇ ਬਚਪਨ ਦੀਆਂ ਗੱਲਾਂ ਸੁਣਾ ਕੇ, ਪਿੰਡ ਦੀਆਂ ਗੱਲਾਂ ਸੁਣਾ ਕੇ, ਫਿਰ ਐਂ ਪੂਰਾ ਬਾਗੋ ਬਾਗੋ ਕੇ ਫੇਰ ਗਿਆ।
ਮਨ ਹੌਲਾ ਕਰ ਗਿਆ।
ਹੂੰ।
ਸਬਜ਼ੀ ਬਣਾ ਲਈ ਫਿਰ। ਨਬੂ ਵੀ ਕਹਿੰਦੀ ਕਹਿੰਦੀ ਮੈਂ ਕੁਛ ਖਾਣਾ, ਫਿਰ ਰੋਲ ਬਣਾ ਲਾਂਗੇ ਆਪਾਂ। ਅੱਜ ਬ੍ਰੈਡ ਦਾ ਰੋਲ ਬਣਾ ਕੇ ਦਿੰਦੇ ਆ ਇਹਨਾਂ ਨੂੰ, ਮਿਕਸ ਸਬਜ਼ੀ ਦੇ ਨਾਲੇ ਹੱਥ ਨੇ ਸਬਜ਼ੀ ਰੋਟੀ ਨਾਲ ਖਾਧੀ ਜਾਊਗੀ। ਤੇ 3 ਤਾਂ ਵੱਜ ਗਏ।
ਕਹਿੰਦੇ ਫਿਰ ਹੁਣ ਰੋਟੀ ਖਾਣਾ।
ਤਾਂ ਕਹਿੰਦੀ 3 ਤਾਂ ਵੱਜ ਗਏ, ਦੋਨੇ ਕੰਮ ਹੋ ਜਾਣਗੇ।
ਮੈਂ ਗੱਡੀ ਨਾਲ ਬਰਨਾਲੇ ਜਾਣਾ, ਬਰਨਾਲੇ ਜਾ ਕੇ ਆਉਣਾ।
ਠੀਕ ਹੈ। ਉਹ ਤਾਂ ਇੱਕ ਮੈਨੂੰ ਕਰਦ ਫੜਾ ਦੇ ਉੱਥੋਂ, ਮੈਂ ਗਾਜਰਾਂ ਕੱਟਣਾ।
ਅੱਜ ਮੋਟਰ ਨਾ ਛੱਡੀ ਕਿਤੇ ਨੇ?
ਅੱਜ ਤਾਂ ਇਹ ਇਹਨਾਂ ਦੇ ਸਪਰੇਅ ਕਰਾਉਂਦੇ ਸੀ।
ਕਿਹਦੇ?
ਇਹ ਹਰਮਨ ਕੇ।
ਅੱਜ ਤਾਂ ਇਸ ਕਰੀ ਜਾਂਦੇ।
ਪਤਾ ਨਹੀਂ ਕਿਹਦੀ ਕਰੀ ਜਾਂਦੇ ਆ, ਕਹਿੰਦੇ ਫਿਰ ਉੱਧਰ ਜਾਣਾ ਗਾ, ਨਿਬੇੜਦੀ ਆ ਕੰਮ, ਚੱਲ ਪਾਣੀ ਪੂਣੀ ਪਿੱਛੋਂ ਹਾਂ ਲਾ ਲਾ।
ਅੱਛਾ, ਉਧਰ ਠੀਕ ਹੈ ਜੀ। ਪਾਣੀ ਤਾਂ ਹੁਣ ਲੱਗ ਗਿਆ ਨਾ। ਨਵੀਂ ਬੱਤੀ ਰਹਿੰਦਾ ਉਹ।
ਚਾਹ ਇਸ਼ਮੀਤ ਆ ਜਾਂਦਾ, ਚਾਹ ਪੀ ਲੈਂਦਾ।
ਅੱਛਾ, ਫੋਨ ਕੀਤਾ ਇਹਨੇ ਮੁਲਕ ਜਾਂਦੇ ਨੂੰ?
ਖੁਸ਼ ਨੇ।
ਹੂੰ।
ਹਾਂ, ਪਹਿਲਾਂ ਕੀਤਾ ਸੀਗਾ, ਹੁਣ ਨਹੀਂ। ਸਵੇਰੇ ਲਾ ਲਿਆ ਸੀ ਉਹਨੇ, 9 ਕੁ ਵਜੇ ਉੱਠੀ ਸੀ, ਉਦੋਂ ਉੱਠ ਕੇ ਲਾ ਲਿਆ ਸੀਗਾ।
ਹੂੰ। ਉੱਠ ਜਾਂਦੇ ਉਠਾਇਆ ਸੀ।
ਕਹਿੰਦੀ ਮਾਂ ਨਹਾ ਕੇ ਕਹਿੰਦੀ ਪਾਠ ਕਰਦੀ ਆ ਹੁਣ। ਮੈਂ ਕਿਹਾ ਚੱਲ ਕਰ ਲਾ ਪੁੱਤ।
ਮੈਨੂੰ ਤਾਂ ਪਹਿਲੇ ਵਾਲਾ ਹੈ ਨਾ, ਉੱਠ ਗਈ।
ਅੱਛਾ।
ਪਾਣੀ ਗਰਮ ਕਰਨ ਜਾਂਦੀ ਹੈ।
ਅੱਛਾ, ਉਦੋਂ ਜੀ ਸਾਨੂੰ ਲਾਇਆ, ਬਸ ਘਰੇ ਲਾਇਆ ਫੋਨ।
ਹਾਂ, ਹੈਪੀ ਬਰਥਡੇ ਹੈਪੀ ਬਰਥਡੇ ਕਰੀ ਜਾਂਦੀਆਂ ਸਾਰੇ ਕੋਈ।
ਅੱਛਾ, ਪਾਣੀ ਗਰਮ ਕਰਨ ਗਈ ਸੀ ਉਦੋਂ। ਅੱਜ ਤਾਂ ਨਹੀਂ, ਉਹ ਦੇਖ ਲਾ ਰੋਟੀ ਮਸਾਂ ਧੱਕੇ ਨਾਲ ਖਵਾਈ ਆ ਉਹਨੂੰ।
ਹੈ।
ਇਸ਼ਮੀਤ ਦੀ ਗੱਲ, ਅੱਜ ਤਾਂ ਨਹੀਂ ਉਹ ਹੱਥ ਆਉਂਦਾ। ਨਾ ਚੱਲ ਨਾ ਲੈ ਪੁੱਤਾ, ਧੋ ਕੇ ਦੇ ਕਰਾਂ ਚੱਕ ਦੇਣੀ।
ਹਾਂਜੀ।
ਆ ਚਾਹ ਪੀ ਲੈ ਪੁੱਤ, ਠੰਡੀ ਹੋਈ ਪਈ ਹੈ ਤੇਰੀ ਚਾਹ।
ਹਾਂਜੀ।
ਲੈ ਫੜ, ਆ ਲੈ ਫੜੀ ਪੁੱਤ। ਸਾਰਾ ਦਿਨ ਪਤੰਗ ਦਾ ਹੀ ਆ, ਚਾਹ ਪਾਣੀ ਦਾ ਨਹੀਂ ਹੈਗਾ। ਬੈਠ ਕੇ ਪੀ ਲੈ ਆਰਾਮ ਨਾਲ। ਹਾਂਜੀ, ਬ੍ਰੈਡ ਰੋਲ ਲਈ ਆਪਾਂ ਲੈ ਲਏ ਆਟੇ ਵਾਲੇ ਬ੍ਰੈਡ। ਹੁਣ ਇਹਨਾਂ ਦਾ ਜਿਹੜਾ ਬਰਾਊਨ ਪਾਰਟ ਆ, ਉਹ ਆਪਾਂ ਕੱਟ ਦਿਆਂਗੇ। ਕੱਟ ਕੇ ਜਿਹੜਾ ਸੈਂਟਰ ਵਾਲਾ ਪਾਰਟ ਆ, ਉਹਨੂੰ ਰੱਖ ਲਾਂਗੇ ਆਪਾਂ। ਜਿਹੜਾ ਇਹ ਬਰਾਊਨ ਪਾਰਟ ਹੈ, ਇਹਨੂੰ ਸਾਰੇ ਨੂੰ ਆਪਾਂ ਮਿਕਸਚਰ 'ਚ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਕੇ ਫਿਰ ਇਹ ਬਾਅਦ ਵਿੱਚ ਜਦੋਂ ਰੋਲ ਤਿਆਰ ਕਰ ਲਏ ਆਪਾਂ, ਫਿਰ ਇਹ ਇਹਦੇ ਉੱਤੇ ਲਾਵਾਂਗੇ, ਜਿਹੜਾ ਇਹਦਾ ਮਿਕਸਚਰ ਹੋਊਗਾ ਬਰਾਊਨ ਪਾਰਟ ਵਾਲਾ, ਕਿਉਂਕਿ ਇਹਦੇ ਨਾਲ ਨਾ ਕ੍ਰਿਪਸੀ ਬਣਦੇ ਆ ਥੋੜ੍ਹੇ ਜਿਹੇ ਰੋਲ। ਹਾਂਜੀ, ਹੁਣ ਆਪਾਂ ਰੋਲ ਦੀ ਰੈਸਪੀ ਲਈ ਇੱਕ ਕੌਲੀ ਬੇਸਣ ਲੈਤਾ, ਉਹਦੇ ਵਿੱਚ ਮਿਰਚ ਪਾ ਲਈ, ਹੁਣ ਟੇਸਟ ਅਨੁਸਾਰ ਨਮਕ ਪਾ ਲਿਆ, ਹਲਦੀ ਪਾ ਲਈ, ਧਨੀਆ ਪਾਊਡਰ ਪਾ ਲਿਆ। ਹੁਣ ਆਪਾਂ ਜੀ ਸਾਰੇ ਨੂੰ ਕਰ ਲਿਆ ਮਿਕਸ।
ਥੋੜਾ ਜਿਹਾ ਵਧੀਆ।
ਇਹਦਾ ਆਪਾਂ ਘੋਲ ਤਿਆਰ ਕਰ ਲਿਆ। ਬਸ ਆਪਦੇ ਹਿਸਾਬ ਨਾਲ ਕਰ ਲੈਣਾ, ਜਿਹੜੇ ਆਪਾਂ ਰੋਲ ਬਣਾਵਾਂਗੇ ਉਹ ਵਿੱਚ ਡਿੱਪ ਕਰਨ ਵਾਸਤੇ। ਇਹਦੇ ਵਿੱਚ ਡਿੱਪ ਕਰਕੇ, ਡੁਬੋ ਕੇ ਫਿਰ ਆਪਾਂ ਤਲ ਦਿਆਂਗੇ।
ਹਾਂਜੀ, ਲਓ ਜੀ, ਆਪਣਾ ਮਿਕਸਰ ਤਿਆਰ ਹੋ ਗਿਆ। ਇਹ ਆਪਾਂ ਮਿਕਸ ਸਬਜ਼ੀ ਬਣਾਈ ਸੀ ਜੀ ਅੱਜ ਸ਼ਾਮ ਵਾਸਤੇ। ਆਖਿਆ ਵੀ ਚਲੋ ਰੋਲ ਬਣਾ ਲੈਂਦੇ ਆਪਾਂ, ਬ੍ਰੈਡ ਰੋਲ ਬਣਾਉਂਦੇ ਹਾਂ ਸਬਜ਼ੀ ਪਾ ਕੇ। ਹਾਂਜੀ, ਬ੍ਰੈਡ ਨੂੰ ਪਹਿਲਾਂ ਆਪਾਂ ਵੇਲ ਲਿਆ, ਵੇਲ ਕੇ ਫਿਰ ਬੇਸਣ ਦੇ ਘੋਲ ਵਿੱਚ ਡੁਬੋ ਕੇ ਫਿਰ ਜਿਹੜਾ ਆਪਣਾ ਬ੍ਰੈਡ ਦੀਆਂ ਸਾਈਡ ਵਾਲੇ ਸੀ ਬਰਾਊਨ ਕੰਨੀਆਂ, ਉਹਨਾਂ ਨੂੰ ਗ੍ਰਾਈਂਡ ਕੀਤਾ ਸੀ, ਉਹਦੇ ਵਿੱਚ ਡਿੱਪ ਕਰਕੇ ਹੁਣ ਆਪਾਂ ਜੀ ਪਾਤਾ। ਤੇਲ ਗਰਮ ਕਰਨਾ ਆਪਣਾ ਪਹਿਲਾਂ ਹੀ ਰੱਖਿਆ ਹੋਇਆ ਸੀ। ਇਸੇ ਤਰ੍ਹਾਂ ਜੀ ਆਪਾਂ ਸਾਰੇ ਬ੍ਰੈਡ ਆਪਾਂ ਨੇ ਤਿਆਰ ਕਰੀਏ। ਹਾਂਜੀ, ਤਿਆਰ ਕਰਕੇ ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢ ਲਿਆ।
ਪਹਿਲਾਂ ਮੈਂ ਬਣਾ ਲਾਂ ਦੋ ਕੁ, ਫਿਰ ਬਾਅਦ 'ਚ।
ਕ੍ਰਿਸਪੀ ਬਹੁਤ ਬਣਦੇ ਆ ਜੀ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਇਸ ਨੂੰ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਵੇਖਿਓ। ਆਪਾਂ ਸਾਰੇ ਤਿਆਰ ਕਰਕੇ ਰੱਖ ਲਏ ਸੀਗੇ। ਸਾਰੇ ਤਿਆਰ ਕਰਕੇ ਸਾਰੇ ਇਕੱਠੇ ਮਿੰਟ ਵਿੱਚ ਦੀ ਕੱਢ ਦਿਆਂਗੇ। ਕਿਉਂ ਫਿਰ ਜਦੋਂ ਬੱਚਿਆਂ ਨੂੰ ਪਤਾ ਲੱਗ ਜਾਂਦਾ ਵੀ ਕੁਛ ਬਣਨ ਲੱਗ ਗਿਆ, ਫਿਰ ਉਹ ਅੱਚ ਵੀ ਕਰਦੇ ਆ, ਨਾਲ ਦੀ ਨਾਲ ਗਰਮ ਗਰਮ ਖਾ ਲੈਣਗੇ। ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਸਿੰਪਲ ਜਿਹੀ ਰੈਸਪੀ ਹੈ ਜੀ, ਸੌਖੀ ਜਿਹੀ, ਮਿੰਟਾਂ ਸਕਿੰਟਾਂ ਦੇ ਵਿੱਚ ਬਣਨ ਵਾਲੀ ਰੈਸਪੀ ਹੈ ਇਹ। ਦੋ ਦੋ ਕੰਮ ਹੋ ਜਾਂਦੇ ਆਪਣੇ, ਨਾਲੇ ਸਬਜ਼ੀ ਤਿਆਰ ਹੋ ਜਾਂਦੀ ਹੈ, ਨਾਲੇ ਆਪਣੀ ਰੈਸਪੀ ਤਿਆਰ ਹੋ ਜਾਂਦੀ ਹੈ। ਜੇਕਰ ਮਹਿਮਾਨ ਆਉਂਦੇ ਆ ਮੌਕੇ 'ਤੇ, ਚਾਹ ਨਾਲ ਰੱਖਣ ਵਾਸਤੇ ਆਪਾਂ ਨੂੰ ਮਿੰਟਾਂ ਵਿੱਚ ਤਿਆਰ ਕਰ ਸਕਦੇ ਹਾਂ ਆਪਾਂ ਇਹਨੂੰ। ਹਾਂਜੀ, ਲਓ ਜੀ, ਇਹ ਆਪਣੇ ਸਾਰੇ ਆਪਾਂ ਕੱਢ ਕੇ ਰੱਖ ਲਏ। ਹੁਣ ਬੱਚਿਆਂ ਨੂੰ ਆਪਾਂ ਟੇਸਟ ਕਰਵਾਉਂਦੇ ਹਾਂ।
ਕ੍ਰਿਪਸੀ ਜ਼ਿਆਦੇ ਆ।
ਪਰ ਦੇਖਣ ਨੂੰ ਤਾਂ ਇਹ ਬਹੁਤ ਹੀ ਵਧੀਆ ਲੱਗਦੇ ਆ, ਕ੍ਰਿਪਸੀ ਹੈਗੇ। ਜਿਹੜਾ ਆਪਾਂ ਉਹ ਲਾਇਆ ਸੀ ਬਰਾਊਨ, ਉਹਨਾਂ ਦਾ ਪਾਰਟ ਗ੍ਰਾਈਂਡ ਕਰਕੇ, ਉਹਦੇ ਨਾਲ ਬਹੁਤ ਜ਼ਿਆਦਾ ਕੁਰਕੁਰੇ ਬਣੇ ਆ। ਹੁਣ ਆਪਾਂ ਟੇਸਟ ਕਰਕੇ ਦੱਸਦੇ ਹਾਂ ਤੁਹਾਨੂੰ ਕਿਵੇਂ ਦੇ ਲੱਗੇ। ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਇਹ ਰੈਸਪੀ। ਜੇ ਪਹਿਲੀ ਵਾਰ ਦੇਖਦੇ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਕਰਦਾ ਮੰਮੀ ਦੀਦੀ ਦੀ ਦੋਸਤ।
ਬਹੁਤ ਘੱਟ ਸਮੇਂ ਵਿੱਚ ਬਣਨ ਵਾਲੀ ਰੈਸਪੀ ਹੈ ਇਹ।
ਲੈ ਪੁੱਤ। ਚੱਲੀ ਜਾਂਦਾ।
ਬਹੁਤ ਟੇਸਟੀ ਮੰਮਾ।
ਬਹੁਤ ਟੇਸਟੀ, ਬਹੁਤ ਕ੍ਰਿਸਪੀ ਬਣੇ।
ਹਾਂ ਹਾਂ, ਸਵਾਦ ਹੈ ਪੁੱਤ, ਟੇਸਟੀ ਹੈ, ਬਾਜ਼ਾਰ ਨਾਲੋਂ ਵਧੀਆ ਨਾ। ਤੁਸੀਂ ਵੀ ਟਰਾਈ ਕਰਿਓ ਚੰਗਾ,
ਮੰਮਾ ਨੂੰ ਕਹਿ ਕੇ ਨਾ ਬਣਾ ਕੇ ਦੇਖਿਓ।
ਬਹੁਤ ਬਣੇ।
ਹਾਂ, ਹੁਣ ਰਵਨੀਤ ਦੱਸੂਗਾ ਕਿਵੇਂ ਲੱਗਿਆ। ਦੇਸੀ ਜੁਗਾੜ ਹੀ ਹੈ।
ਬਹੁਤ ਟਾਈਮ ਨਹੀਂ।
ਬਹੁਤ ਟੇਸਟੀ ਬਣਿਆ।
ਮੈਂ ਨਾ।
ਬਹੁਤ ਟੇਸਟੀ ਬਣਿਆ, thank you ਦਾਦੀ।